ਦੋ ਭੈਣਾਂ ਜਿਹੜੀਆਂ ਕਿ ਭਾਵੇਂ ਦੋਸਤ ਆ ਪਰ ਉਹ ਭੈਣਾਂ ਬਣ ਗਈਆਂ, ਉਹਨਾਂ ਨੇ ਆਪਣਾ ਕੰਮ ਆਪ ਸਟਾਰਟ ਕੀਤਾ ਤੇ ਘਰ ਦੀ ਸਾਰੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਚੱਕੀ ਆ।
ਪਹਿਲਾਂ ਇਹ ਕੰਮ ਮੇਰੇ ਫਾਦਰ ਸਾਹਿਬ ਨੇ ਸ਼ੁਰੂ ਕੀਤਾ ਸੀ। ਉਹਨਾਂ ਦੀ ਤਬੀਅਤ ਠੀਕ ਨਹੀਂ ਰਹਿਣ ਕਰਕੇ ਇਹ ਕੰਮ ਬੰਦ ਹੋ ਗਿਆ ਸੀ 10 ਕੁ ਦਿਨ। ਫਿਰ ਮੈਂ ਆਪਣਾ ਸੋਚਿਆ ਤੇ ਮੈਂ ਅਮਨਜੋਤ ਨੂੰ ਕਾਲ ਕੀਤੀ। ਇਹਨਾਂ ਦੀ ਹੈਲਪ ਦੇ ਨਾਲ ਅਸੀਂ ਦੋਨੇ ਹੁਣ ਉੱਥੇ ਜੂਸ ਦੀ ਸਟਾਲ ਲਗਾਉਂਦੇ ਹਾਂ।
ਹਾਲਾਤ ਇੱਦਾਂ ਦੇ ਬਣ ਗਏ ਸੀਗੇ ਕਿ ਵੀ ਬੇਟੀ ਮੁੜ ਕੇ ਬੇਟੀ ਨੂੰ ਜਾਣਾ ਪਿਆ।
ਸਰ, ਪਹਿਲਾਂ ਮੇਰੇ ਫਾਦਰ ਦੀ ਡੈਥ ਹੋਈ, ਮੇਰੇ ਫਾਦਰ ਹੈ ਨਹੀਂ ਗੇ ਤੇ ਮੇਰੇ ਮਦਰ ਆ ਤੇ ਮੇਰੇ ਸਿਸਟਰ ਆ, ਮੇਰੇ ਬ੍ਰਦਰ ਆ।
ਅੱਛਾ।
ਸਵੇਰੇ ਸਰ 5, 5:30 ਵਜੇ ਦੇ ਕਰੀਬ ਉੱਠ ਜਾਈਦਾ।
ਅੱਛਾ।
ਫਿਰ ਮੰਡੀ 'ਚੋਂ ਗੰਨਾ ਲੈਣ ਜਾਈਦਾ, ਮੋਗਾ ਮੰਡੀ 'ਚੋਂ।
ਹੂੰ।
ਉੱਥੋਂ ਗੰਨਾ ਲਿਆ ਕੇ ਘਰ ਆ ਕੇ ਸਾਫ਼ ਕਰੀਦਾ, ਕੱਟੀਦਾ, ਫਿਰ ਗੱਡੀ ਦੇ ਵਿੱਚ ਸੈਟਅਪ ਲਾਈਦਾ ਜੀ।
ਹੂੰ।
ਇਸ ਤੋਂ ਬਾਅਦ 10 ਵਜੇ ਦੇ ਕਰੀਬ ਅਸੀਂ ਮੋਗਾ ਚਲੇ ਜਾਂਦੇ ਹਾਂ, ਕੱਚਾ ਦਸਾਂ ਰੋਡ ਦੇ ਉੱਪਰ ਸਟਾਲ ਲਾਉਂਦੇ ਹਾਂ।
ਅੱਛਾ।
ਉੱਥੇ ਜਾ ਕੇ ਸਾਰਾ ਸੈਟਅਪ ਲਾਈਦਾ, ਫਿਰ ਸ਼ਾਮ 6, 6:30 ਵਜੇ ਦੇ ਕਰੀਬ ਖੜੀਦਾ, 8 ਤੋਂ 9 ਘੰਟੇ।
8 ਤੋਂ 9 ਘੰਟੇ ਬਹੁਤ ਹੋ ਜਾਂਦੇ ਆ ਨਾ, ਸਾਰੇ ਦਿਨ ਦੀ ਮਿਹਨਤ ਹੁੰਦੀ ਆ, ਫਿਰ ਉੱਥੇ ਮਿਹਨਤ ਮਨ ਨਹੀਂ ਅੱਕਦਾ ਯਾਰ ਵੀ ਬਹੁਤ ਮਿਹਨਤ ਕਰਨੀ ਪੈਂਦੀ ਆ।
ਲੇਬਰ ਦਾ ਕੰਮ ਵੀ ਕੀਤਾ ਸਰ ਅਸੀਂ।
ਅੱਛਾ।
ਹਾਂਜੀ, ਤਾਂ ਕਰਕੇ ਮਿਹਨਤ ਨੂੰ ਇੰਨਾ ਮੰਨਿਆ ਨਹੀਂ ਜਾਂਦਾ ਜੀ, ਔਖਾ ਨਹੀਂ ਲੱਗਦਾ ਜੀ।
ਅੱਛਾ,
ਆਪਾਂ ਬਾਹਰ ਜਾ ਕੇ ਵੀ ਕੰਮ ਕਰਦੇ ਹਾਂ, ਸੋ ਇੱਧਰ ਰਹਿ ਕੇ ਵੀ ਕੰਮ ਕਰ ਸਕਦੇ ਹਾਂ। ਅਸੀਂ ਪਹਿਲਾਂ ਏਅਰਟੈਲ ਕੰਪਨੀ ਦੇ ਵਿੱਚ ਕੰਮ ਕਰਦੇ ਸੀ ਐਜ਼ ਅ ਪ੍ਰਮੋਟਰ।
ਦੋਨਾਂ ਨੇ ਕੀਤਾ?
ਹਾਂਜੀ।
ਹਾਂਜੀ, ਐਜ਼ ਅ ਪ੍ਰਮੋਟਰ ਕੰਮ ਕਰਦੇ ਸੀ।
ਅੱਛਾ।
10,000 ਸੈਲਰੀ ਸੀ, ਉਹ ਕੱਟ ਕਟਾ ਕੇ ਸਾਨੂੰ ਕਦੇ 7 ਮਿਲਦੀ ਸੀ, 8 ਮਿਲਦੀ ਸੀ।
ਯਾਨੀ ਉਹਦੇ ਨਾਲ ਤੁਹਾਨੂੰ ਆਪਣਾ ਕੰਮ ਠੀਕ ਲੱਗਦਾ?
ਹਾਂਜੀ, ਆਪਣਾ ਕੰਮ ਕਰਾਂਗੇ, ਜਿੰਨਾ ਕਰ ਲਾਂਗੇ ਉਹ ਆਪਣਾ ਹੀ ਆ।
ਬੇਟੀ ਦੀ ਮੈਂ ਤਾਰੀਫ ਨਹੀਂ ਕਰ ਸਕਦਾ। ਬੇਟੀ ਨੇ ਇਹਦੇ ਕੋਲ ਹੁਣ ਨਹੀਂ, ਬੇਟੀ ਘਰ ਦੇ ਵਿੱਚ ਵੀ ਉਹਦੇ ਕੋਲ ਕੋਈ ਗੱਲਬਾਤ ਵੀ ਚੱਲਦੀ ਸੀ ਨਾ, ਬੇਟਿਆਂ ਨਾਲੋਂ ਬੇਟੀ ਅੱਗੇ ਹੋ ਕੇ ਕੰਮ ਕਰਦੀ ਸੀਗੀ।
ਅੱਗੇ ਸਟੱਡੀ ਕੰਟੀਨਿਊ ਕਰਾਂਗੇ, ਪਰ ਹੁਣ ਮੇਰਾ ਏਮ ਇਹੀ ਆ, ਮੈਂ ਇਹ ਬਿਜ਼ਨਸ ਨੂੰ ਵੱਡਾ ਕਰ ਲੈਣਾ, ਇਹਨੂੰ ਹੌਲੀ ਹੌਲੀ ਸਟੈਪ ਬਾਈ ਸਟੈਪ ਇਹਨੂੰ ਇੱਦਾਂ ਹੀ ਉੱਪਰ ਲੈ ਜਾਣਾ ਜੀ।
ਹੂੰ। ਹੂੰ। ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਅਕਸਰ ਹੀ ਆਪਾਂ ਦੇਖਦੇ ਆ ਕਿ ਪੁੱਤਰਾਂ ਦੀ ਦਾਤ ਮੰਗੀ ਜਾਂਦੀ ਆ, ਭਾਵੇਂ ਉਹ ਗੀਤ ਹੋਣ, ਗਾਣੇ ਹੋਣ, ਸਾਡੀਆਂ ਦੁਆਵਾਂ ਹੋਣ, ਫਿਲਮਾਂ ਹੋਣ, ਅਕਸਰ ਹੀ ਪੁੱਤਰਾਂ ਬਾਰੇ ਗੱਲ ਹੁੰਦੀ ਆ, ਧੀਆਂ ਬਾਰੇ ਬਹੁਤ ਘੱਟ ਗੱਲ ਹੁੰਦੀ ਆ। ਆਪਾਂ ਦੇਖਦੇ ਆ ਕਿ ਇਹ ਵੀ ਕਿਹਾ ਜਾਂਦਾ ਸਾਡੇ ਗੀਤਾਂ ਦੇ ਵਿੱਚ, ਪੁੱਤਰ ਮਿੱਠੜੇ ਮੇਵੇ। ਪਰ ਹੁਣ ਸਮਾਂ ਬਹੁਤ ਚੇਂਜ ਹੋ ਗਿਆ, ਹੁਣ ਲੋਕਾਂ ਨੂੰ ਵੀ ਸਮਝ ਆਉਣ ਲੱਗੀ ਤੇ ਕੁੜੀਆਂ ਨੇ ਵੀ ਬਹੁਤ ਸਾਰੇ ਕੰਮ ਕਰਕੇ ਆਪਣੇ ਆਪ ਨੂੰ ਦਿਖਾਇਆ ਕਿ ਹਾਂ, ਅਸੀਂ ਵੀ ਮੁੰਡਿਆਂ ਨਾਲੋਂ ਘੱਟ ਨਹੀਂ। ਤਾਂ ਜਿੱਥੇ ਤੁਸੀਂ ਬਹੁਤ ਕਹਾਣੀਆਂ ਕੁੜੀਆਂ ਦੀਆਂ ਪੜ੍ਹਾਈ ਦੇ ਵਿੱਚ ਅੱਗੇ ਜਾਣ ਦੀਆਂ ਸੁਣਦੇ ਹੋ, ਬਹੁਤ ਵੱਡੀਆਂ ਵੱਡੀਆਂ ਨੌਕਰੀਆਂ ਕਰਨ ਦੀਆਂ ਸੁਣਦੇ ਹੋ, ਉੱਥੇ ਇੱਕ ਅੱਜ ਕਹਾਣੀ ਜਿਹੜੀ ਤੁਹਾਡੇ ਅੱਗੇ ਲੈ ਕੇ ਆਏ ਆ। ਦੋ ਭੈਣਾਂ ਜਿਹੜੀਆਂ ਕਿ ਭਾਵੇਂ ਦੋਸਤ ਆ ਪਰ ਉਹ ਭੈਣਾਂ ਬਣ ਗਈਆਂ, ਉਹਨਾਂ ਨੇ ਆਪਣਾ ਕੰਮ ਆਪ ਸਟਾਰਟ ਕੀਤਾ ਤੇ ਘਰ ਦੀ ਸਾਰੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਚੱਕੀ ਆ। ਮਹਿਜ 22 ਸਾਲ ਦੀ ਉਮਰ ਆ ਦੋਨਾਂ ਦੀ ਤੇ ਮਨਦੀਪ ਤੇ ਅਮਨਜੋਤ ਆਪਣਾ ਕੰਮ ਆਪ ਕਰ ਰਹੇ ਨੇ। ਬਾਕੀ ਦੀ ਕਹਾਣੀ ਉਹ ਤੁਹਾਨੂੰ ਦੱਸਣਗੇ। ਮਨਦੀਪ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਅਮਨਜੋਤ ਤੁਹਾਡਾ ਵੀ ਜੀ। ਤੇ ਪਹਿਲਾਂ ਮੈਂ ਜਾਣਨਾ ਚਾਹੂੰਗਾ, ਜਿਵੇਂ ਆਪਾਂ ਅਕਸਰ ਦੇਖਦੇ ਹਾਂ, ਜਿਵੇਂ 22 ਸਾਲ ਦੀ ਉਮਰ ਬਹੁਤ ਥੋੜੀ ਹੁੰਦੀ ਆ ਨਾ, ਇਸ ਉਮਰ ਦੇ ਵਿੱਚ ਹਲੇ ਬੱਚਾ ਜਿਹੜਾ ਅੱਜ ਕੱਲ ਵੀ ਮਾਂ ਪਿਓ ਵੱਲ ਹੀ ਦੇਖਦਾ, ਤਾਂ ਤੁਹਾਨੂੰ ਕਿਉਂ ਲੱਗਿਆ ਕਿ ਅਸੀਂ ਰੋਡ ਤੇ ਖੜ ਕੇ ਗੰਨੇ ਦੇ ਜੂਸ ਦੀ ਜਿਹੜੀ ਗੱਡੀ ਆ ਉਹ ਲੈ ਕੇ ਉੱਥੇ ਆਪ ਕੰਮ ਕਰੀਏ?
ਹਾਂਜੀ।
ਪਹਿਲਾਂ ਤਾਂ ਸਰ ਮੈਂ ਆਪਣੇ ਲੋਕੇਸ਼ਨ ਦੱਸ ਦੇਵਾਂ।
ਹੂੰ।
ਅਸੀਂ ਮੋਗਾ ਕੱਚਾ ਦਸਾਈ ਰੋਡ ਤੇ ਖੜਦੇ ਹਾਂ, ਨੀਅਰ ਵਰਕਸ਼ਾਪ ਪੈਂਦੀ ਹੈ।
ਓਕੇ। ਹੂੰ।
ਤੇ ਸਾਨੂੰ ਪਹਿਲਾਂ ਇਹ ਕੰਮ ਮੇਰੇ ਫਾਦਰ ਸਾਹਿਬ ਨੇ ਸ਼ੁਰੂ ਕੀਤਾ ਸੀ।
ਹੂੰ।
ਉਹਨਾਂ ਦੀ ਤਬੀਅਤ ਠੀਕ ਨਹੀਂ ਰਹਿਣ ਕਰਕੇ ਕੰਮ ਬੰਦ ਹੋ ਗਿਆ ਸੀ 10 ਕੁ ਦਿਨ।
ਹੂੰ।
ਫਿਰ ਮੈਂ ਆਪਣਾ ਸੋਚਿਆ ਤੇ ਮੈਂ ਅਮਨਜੋਤ ਨੂੰ ਕਾਲ ਕੀਤੀ, ਇਹਨਾਂ ਦੀ ਹੈਲਪ ਦੇ ਨਾਲ ਅਸੀਂ ਦੋਨੇ ਹੁਣ ਉੱਥੇ ਜੂਸ ਦੀ ਸਟਾਲ ਲਗਾਉਂਦੇ ਹਾਂ।
ਹੂੰ। ਹੂੰ।
ਸਾਡਾ ਜੂਸ ਸ਼ੁੱਧ ਅਤੇ ਆਰਗੈਨਿਕ ਹੁੰਦਾ ਹੈ।
ਹੂੰ।
ਆਮ ਜੂਸ ਨਾਲੋਂ ਬਹੁਤ ਹੀ ਜ਼ਿਆਦਾ ਟੇਸਟ ਵੱਖਰਾ ਹੁੰਦਾ ਹੈ ਸਰ।
ਅੱਛਾ।
ਹਾਂ, ਅਸੀਂ ਪਹਿਲਾਂ ਫਰੈਂਡ ਸੀ ਸਰ, ਸਕੂਲ ਟਾਈਮ ਤੋਂ ਅਸੀਂ ਇਕੱਠੇ ਪੜ੍ਹਦੇ ਆ ਰਹੇ ਹਾਂ। ਸਾਡੀ ਦੋਸਤੀ ਇੰਨੀ ਗੂੜ੍ਹੀ ਹੋਣ ਕਰਕੇ ਸਾਡੀ ਰਿਸ਼ਤੇਦਾਰੀ ਦੇ ਵਿੱਚ ਹੀ ਬਦਲ ਗਈ ਹੈ।
ਅੱਛਾ, ਪਹਿਲਾਂ ਤਾਂ ਤੁਹਾਡੀ ਦੋਸਤੀ ਸੀ, ਫਿਰ ਰਿਸ਼ਤੇਦਾਰੀ ਚ ਬਦਲ ਗਈ ਤੇ ਫਿਰ ਇਕੱਠੇ ਨੇ ਕੰਮ ਵੀ ਸ਼ੁਰੂ ਕੀਤਾ ਨਾ?
ਹਾਂਜੀ ਸਰ।
ਇਹ ਤੁਹਾਨੂੰ ਕਿਉਂ ਲੱਗਿਆ ਦੋਨਾਂ ਨੂੰ ਵੀ ਹਾਂ ਸਾਨੂੰ ਦੋਨਾਂ ਨੂੰ ਹੀ ਕਰਨਾ ਚਾਹੀਦਾ ਇਕੱਠੇ ਕੰਮ, ਕੀ ਮਹਿਸੂਸ ਹੋਇਆ?
ਇੱਕ ਤਾਂ ਸਰ ਸਾਡਾ ਬੌਂਡ ਵਧੀਆ, ਉੱਤੋਂ ਇਸ ਦੀ ਵੀ ਫੈਮਿਲੀ ਨੂੰ ਸਪੋਰਟ ਚਾਹੀਦੀ ਸੀ, ਮੇਰੀ ਫੈਮਿਲੀ ਨੂੰ ਵੀ ਸਪੋਰਟ ਚਾਹੀਦੀ ਸੀ।
ਅੱਛਾ।
ਸੋ ਤਾਂ ਕਰਕੇ ਅਸੀਂ ਦੋਨਾਂ ਨੇ ਇਹ ਕੰਮ ਸ਼ੁਰੂ ਕਰ ਲਿਆ ਸੀ।
ਅਮਨਜੋਤ, ਤੁਹਾਡਾ ਪਿੰਡ ਵੀ ਇਹੀ ਹੈ?
ਨਹੀਂ ਸਰ, ਮੇਰਾ ਕਿਲੀ ਚਾਲ ਪਿੰਡ।
ਅੱਛਾ, ਤੁਸੀਂ ਕਿਲੀ ਚਾਲ ਤੋਂ, ਫਿਰ ਡੇਲੀ ਅਪ ਡਾਊਨ ਕਰਦੇ ਹੋ ਜਾਂ ਇੱਥੇ ਰਹਿੰਦੇ ਹੋ?
ਨਹੀਂ ਸਰ, ਡੇਲੀ ਅਪ ਡਾਊਨ ਕਰਦੇ ਸੀ।
ਅੱਛਾ, ਤੁਸੀਂ ਕਿਲੀ ਚਾਲ ਤੋਂ ਆਉਂਦੇ ਹੋ ਤੇ ਇਹ ਕੋਕਰੀ ਫੂਲਾ ਸਿੰਘ ਤੋਂ, ਹਨਾ?
ਹਾਂਜੀ ਸਰ।
ਠੀਕ ਹੈ। ਤਾਂ ਜਿਵੇਂ ਤੁਸੀਂ ਵੀ ਹਨਾ ਇਹਨਾਂ ਦੇ ਨਾਲ ਹੈਲਪ ਕਰਾਉਂਦੇ ਹੋ, ਦੋਨੋਂ ਜਾਣੇ ਇਕੱਠਾ ਕੰਮ ਕਰਦੇ ਹੋ, ਤਾਂ ਮੈਂ ਵੀ ਜਾਣਨਾ ਚਾਹੂੰਗਾ ਤੁਹਾਡੇ ਘਰ ਦੀ ਕਿਹੋ ਜਿਹੇ ਹਾਲਾਤ ਸੀ ਜਿਹੜਾ ਤੁਹਾਨੂੰ ਵੀ ਲੱਗਿਆ ਕਿ ਸਾਨੂੰ ਕਰਨਾ ਚਾਹੀਦਾ ਕੰਮ, ਦੋਨਾਂ ਨੂੰ ਕਰਨਾ ਚਾਹੀਦਾ?
ਹਾਂ ਸਰ, ਪਹਿਲਾਂ ਮੇਰੇ ਫਾਦਰ ਦੀ ਡੈਥ ਹੋਈ, ਮੇਰੇ ਫਾਦਰ ਹੈ ਨਹੀਂ ਗੇ ਤੇ ਮੇਰੇ ਮਦਰ ਆ ਤੇ ਮੇਰੇ ਸਿਸਟਰ ਆ, ਮੇਰੇ ਬ੍ਰਦਰ ਆ।
ਅੱਛਾ। ਅੱਛਾ, ਉਹ ਵੀ ਕੰਮ ਕਰਦੇ ਨੇ ਫਿਰ?
ਹਾਂਜੀ। ਹਾਂਜੀ, ਬ੍ਰਦਰ ਵੀ ਕੰਮ ਕਰਦੇ ਨੇ, ਮਦਰ ਵੀ ਕਰਦੇ ਨੇ, ਸ਼ਾਪ ਹੈ ਸਾਡੀ ਸਰ।
ਅੱਛਾ। ਅੱਛਾ।
ਹਾਂਜੀ ਸਰ।
ਤਾਂ ਮਨਦੀਪ, ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਨੇ?
ਮਦਰ ਹੈ, ਫਾਦਰ ਹੈ, ਗ੍ਰੈਂਡਫਾਦਰ ਐਂਡ ਬ੍ਰਦਰ ਹੈ, ਦੋ ਬ੍ਰਦਰ ਨੇ, ਇੱਕ ਸਿਸਟਰ ਹੈ ਛੋਟੇ, ਉਹ ਸਟੱਡੀ ਕਰਦੇ ਨੇ ਸਰ ਆਪਣੀ।
ਹੂੰ। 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 ਕਦੇ ਇਹ ਤਾਂ ਨਹੀਂ ਕਿਹਾ ਤੁਹਾਨੂੰ ਕਿਸੇ ਨੇ ਵੀ ਕੁੜੀਆਂ ਤੁਸੀਂ ਰਹਿਣ ਦਿਓ, ਤੁਸੀਂ ਕਿਉਂ ਕੰਮ ਕਰਨਾ, ਤੁਸੀਂ ਰਹਿਣ ਦਿਓ ਬਾਹਰ ਨਿਕਲਣ ਨੂੰ?
ਸਰ ਕੁਛ ਹੁੰਦੇ ਨੇ ਲੋਕ ਕਹਿ ਦਿੰਦੇ ਨੇ, ਪਰ ਨਹੀਂ, ਮਿਹਨਤ ਤਾਂ ਸਰ ਮਿਹਨਤ ਹੀ ਹੈ।
ਹੂੰ।
ਆਪਾਂ ਬਾਹਰ ਜਾ ਕੇ ਵੀ ਕੰਮ ਕਰਦੇ ਹਾਂ, ਸੋ ਇੱਧਰ ਰਹਿ ਕੇ ਵੀ ਕੰਮ ਕਰ ਸਕਦੇ ਹਾਂ।
ਹੂੰ।
ਸੋ ਅਸੀਂ ਇਹ ਸਟਾਲ ਸ਼ੁਰੂ ਕੀਤੀ ਸੀ, ਬਹੁਤ ਥੋੜ੍ਹੇ ਬਹੁਤ ਲੋਕ ਆ, ਪਰ ਹੁਣ ਸਾਨੂੰ ਲੋਕ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਦੇ ਨੇ, ਸਪੋਰਟ ਵੀ ਬਹੁਤ ਕਰਦੇ ਨੇ।
ਅੱਛਾ, ਇਸੇ ਸਾਲ ਹੀ ਫਿਰ ਸ਼ੁਰੂ ਕੀਤੀ ਹੈ?
ਹਾਂ ਸਰ, 2 ਮਹੀਨੇ ਹੋ ਗਏ।
ਅੱਛਾ, 2 ਮਹੀਨੇ ਜਦੋਂ ਹੁਣ ਤੁਸੀਂ ਘਰੋਂ ਬਾਹਰ ਸੜਕ ਤੇ ਆਪਣੀ ਛੋਟੀ ਜਿਹੀ ਗੱਡੀ ਤੇ ਹਨਾ ਜੂਸ ਵੇਚਦੇ ਹੋ, ਸੇਲ ਕਰਦੇ ਹੋ, ਤਾਂ ਘਰੋਂ ਬਾਹਰ ਨਿਕਲ ਕੇ ਕਿਹੋ ਜਿਹੇ ਨਵੇਂ ਤਜਰਬੇ ਹੋਏ ਤੁਹਾਡੇ, ਵੀ ਘਰੇ ਕੀ ਸੀ ਤੇ ਬਾਹਰ ਦੇਖਣ ਨੂੰ ਕੀ ਮਿਲਿਆ?
ਹਾਂਜੀ। ਪਹਿਲਾਂ ਸਰ ਜਦੋਂ ਬਾਹਰ ਨਿਕਲਦੇ ਸੀ, ਪਹਿਲਾਂ ਲੋਕ ਪੁੱਛਦੇ ਹੁੰਦੇ ਸੀ, ਤੁਸੀਂ ਇਹ ਕੰਮ ਕਿਉਂ ਕੀਤਾ, ਕਿਵੇਂ ਕੀਤਾ, ਕਿੱਥੋਂ ਮਸ਼ੀਨ ਲਈ, ਕਾਰ ਕੌਣ ਡਰਾਈਵ ਕਰਦਾ, ਕੰਮ ਕਿਉਂ ਸ਼ੁਰੂ ਕੀਤਾ।
ਹੂੰ। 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 ਅੱਛਾ।
ਪਰ ਹੌਲੀ ਹੌਲੀ ਸਾਨੂੰ ਐਪਰੀਸ਼ੀਏਟ ਕਰਦੇ ਰਹੇ।
ਹੂੰ।
ਘਰੇ ਰਹਿ ਕੇ ਆਪਾਂ ਸਰ ਕੁਛ ਨਹੀਂ ਸਿੱਖ ਪਾਉਂਦੇ, ਘਰੇ ਬਸ ਸਿਰਫ ਓਨਲੀ ਫੋਨ ਦੇਖ ਲਓ, ਬਾਹਰ ਇੱਧਰ ਉੱਧਰ ਦੇਖ ਲਓ।
ਹੂੰ। ਹੂੰ।
ਬਾਹਰ ਨਿਕਲ ਕੇ ਨਵਾਂ ਤਜਰਬਾ ਹੁੰਦਾ, ਵੱਖੋ ਵੱਖਰੇ ਲੋਕ ਮਿਲਦੇ ਨੇ, ਉਹਨਾਂ ਦੇ ਵੱਖੋ ਵੱਖਰੇ ਵਿਚਾਰ ਹੁੰਦੇ ਨੇ ਸਰ।
ਹੂੰ। ਹੂੰ।
ਡੀਮੋਟੀਵੇਟ ਵੀ ਕਰਦੇ, ਮੋਟੀਵੇਟ ਵੀ ਕਰਦੇ।
ਅੱਛਾ, ਇਸ ਉਮਰ ਦੇ ਵਿੱਚ ਹਨਾ ਬਹੁਤ ਸਾਰੇ ਸ਼ੌਂਕ ਹੁੰਦੇ ਨੇ ਬੰਦੇ ਨੂੰ, ਸਾਰੀ ਉਮਰ ਹੀ ਸ਼ੌਂਕ ਤਾਂ ਰਹਿੰਦੇ ਨੇ, ਤਾਂ ਕਦੇ ਲੱਗਿਆ ਨਹੀਂਗਾ ਵੀ ਅਸੀਂ ਇੰਨੀ ਮਿਹਨਤ ਕਰਦੇ, ਜਿਵੇਂ ਦੇਖਿਆ ਹੁਣ ਅਸੀਂ ਤੁਹਾਨੂੰ ਕੰਮ ਕਰਦਿਆਂ ਨੂੰ ਹਨਾ, ਵੀ ਉਹ ਸ਼ੌਂਕ ਆ ਜਿਹੜੇ ਉਹ ਵੀ ਹੋਰ ਪੂਰੇ ਕਰੀਏ?
ਹਾਂਜੀ। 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 ਹਾਂਜੀ।
ਅੱਜ ਕੱਲ ਵਿਹਲੇ ਰਹਿਣ ਦਾ ਵੀ ਸ਼ੌਂਕ ਹੀ ਪੈ ਗਿਆ ਹਨਾ, ਮੋਬਾਈਲ ਚਲਾਉਣ ਦਾ ਬਹੁਤ ਸ਼ੌਂਕ ਆ, ਸਾਰੇ ਇਦਾਂ ਕਰਦੇ ਨੇ। ਕਦੇ ਲੱਗਿਆ ਵੀ ਹਾਂ ਸਾਨੂੰ ਆਹ ਵੀ ਕਰਨਾ ਚਾਹੀਦਾ, ਜਾਂ ਕੰਮ 'ਚ ਹੀ ਦਿਲ ਲੱਗ ਗਿਆ ਇੰਨਾ?
ਕੰਮ ਦੇ ਵਿੱਚ ਹੀ ਦਿਲ ਲੱਗ ਗਿਆ, ਪਰ ਕੰਮ ਦੇ ਨਾਲ ਨਾਲ ਸ਼ੌਂਕ ਵੀ ਪੂਰੇ ਕਰਾਂਗੇ।
ਹੂੰ।
ਹਾਂਜੀ।
ਜਾਣੀ ਕੰਮ ਆ ਜਿਹੜਾ ਸ਼ੌਂਕ ਪੂਰੇ ਕਰਨ ਲਈ ਕਰ ਰਹੇ ਹੋ।
ਹਾਂਜੀ ਸਰ।
ਹੂੰ।
ਤਾਂ ਇਹ ਹੁੰਦਾ ਵੀ ਪੜ੍ਹਾਈ ਵੀ ਜ਼ਰੂਰੀ ਹੁੰਦੀ ਹੈ ਹਨਾ ਸਾਡੇ ਲਈ।
ਹਾਂਜੀ।
ਤਾਂ ਤੁਸੀਂ ਗ੍ਰੈਜੂਏਸ਼ਨ ਕਰ ਲਈ ਹੈ ਹੁਣ ਹਨਾ, ਦੋਨਾਂ ਨੇ ਗ੍ਰੈਜੂਏਸ਼ਨ ਕਰ ਲਈ।
ਹਾਂਜੀ। ਹਾਂਜੀ। ਹਾਂਜੀ।
ਅੱਗੇ ਬਾਰੇ ਫਿਰ ਸਟੱਡੀ ਬਾਰੇ ਕੀ ਸੋਚਿਆ?
ਅੱਗੇ ਸਟੱਡੀ ਕੰਟੀਨਿਊ ਕਰਾਂਗੇ, ਪਰ ਹੁਣ ਮੇਰਾ ਏਮ ਇਹੀ ਆ, ਮੈਂ ਇਹ ਬਿਜ਼ਨਸ ਨੂੰ ਵੱਡਾ ਕਰ ਲੈਣਾ, ਇਹਨੂੰ ਹੌਲੀ ਹੌਲੀ ਸਟੈਪ ਬਾਈ ਸਟੈਪ ਇਹਨੂੰ ਇੱਦਾਂ ਹੀ ਉੱਪਰ ਲੈ ਜਾਣਾ ਜੀ।
ਹਰੇਕ ਕੰਮ ਦੇ ਵਿੱਚ ਮਿਹਨਤ ਬਹੁਤ ਕਰਨੀ ਪੈਂਦੀ ਹੈ ਹਨਾ।
ਹਾਂਜੀ।
ਤਾਂ ਇਸ ਕੰਮ ਦੇ ਵਿੱਚ ਹੁਣ ਕਿੰਨੀ ਕੁ ਮਿਹਨਤ ਕਰਦੇ ਹੋ? ਸਵੇਰੇ ਉੱਠ ਕੇ ਕੀ ਦਿਨਚਰਿਆ ਰਹਿੰਦੀ ਹੈ ਤੁਹਾਡੀ, ਸਾਰਾ ਦਿਨ ਫਿਰ ਕਿਵੇਂ ਜਾਂਦਾ?
ਸਵੇਰੇ ਸਰ 5, 5:30 ਵਜੇ ਦੇ ਕਰੀਬ ਉੱਠ ਜਾਈਦਾ।
ਅੱਛਾ।
ਫਿਰ ਮੰਡੀ ਚੋਂ ਗੰਨਾ ਲੈਣ ਜਾਈਦਾ, ਮੋਗਾ ਮੰਡੀ ਚੋਂ।
ਹੂੰ
ਉੱਥੋਂ ਗੰਨਾ ਲਿਆ ਕੇ ਘਰ ਆ ਕੇ ਸਾਫ਼ ਕਰੀਦਾ, ਕੱਟੀਦਾ, ਫਿਰ ਵਾਸ਼ ਕਰੀਦਾ।
ਹੂੰ
ਵਾਸ਼ ਕਰਨ ਤੋਂ ਬਾਅਦ ਸਾਰਾ ਸਮਾਨ ਸਮੂਨ ਵਾਸ਼ ਕਰਕੇ ਗੱਡੀ ਦੇ ਵਿੱਚ ਸੈਟਅਪ ਲਾਈਦਾ ਜੀ।
ਹੂੰ
ਇਸ ਤੋਂ ਬਾਅਦ 10 ਵਜੇ ਦੇ ਕਰੀਬ ਅਸੀਂ ਮੋਗਾ ਚਲੇ ਜਾਂਦੇ ਹਾਂ, ਕੱਚਾ ਦਸਾਂ ਰੋਡ ਦੇ ਉੱਪਰ ਸਟਾਲ ਲਾਉਂਦੇ ਹਾਂ।
ਅੱਛਾ।
ਉੱਥੇ ਜਾ ਕੇ ਸਾਰਾ ਸੈਟਅਪ ਲਾਈਦਾ, ਫਿਰ ਸ਼ਾਮ 6, 6:30 ਵਜੇ ਦੇ ਕਰੀਬ ਖੜੀਦਾ, 8 ਤੋਂ 9 ਘੰਟੇ।
ਅੱਛਾ, 8 ਤੋਂ 9 ਘੰਟੇ ਬਹੁਤ ਹੋ ਜਾਂਦੇ ਆ ਹਨਾ, ਸਾਰੇ ਦਿਨ ਦੀ ਮਿਹਨਤ ਹੁੰਦੀ ਆ, ਫਿਰ ਉੱਥੇ ਮਿਹਨਤ, ਮਨ ਨਹੀਂ ਅੱਕਦਾ ਯਾਰ ਵੀ ਬਹੁਤ ਮਿਹਨਤ ਕਰਨੀ ਪੈਂਦੀ ਆ।
ਹਾਂਜੀ। ਹਾਂਜੀ। ਅੱਕ ਜਾਂਦਾ ਸਰ ਗਰਮੀ ਦੇ ਕਰਕੇ, ਪਰ ਮਿਹਨਤ ਤਾਂ ਕਰਨੀ ਹੀ ਪੈਣੀ ਹੈ।
ਹੂੰ
ਔਰ ਜੇ ਹੋਰ ਕੰਮ ਕਰਾਂਗੇ ਉਹ 'ਚ ਵੀ ਮਿਹਨਤ ਹੀ ਹੈ ਸਰ।
ਹੂੰ
ਆਪਾਂ ਪ੍ਰਾਈਵੇਟ ਕੰਪਨੀ ਦੇ ਵਿੱਚ ਵੀ ਕੰਮ ਕਰਦੇ ਹਾਂ, ਅਗਲੇ ਕਿੰਨੀ ਸੈਲਰੀ ਦਿੰਦੇ ਆ?
ਹੂੰ
ਵੱਧ ਤੋਂ ਵੱਧ ਸਟਾਰਟਅਪ 7000 ਤੋਂ ਆਈ, ਮੋਗੇ 7 ਤੋਂ 10,000 ਰੁਪਏ ਦਿੰਦੇ ਆ।
ਹੂੰ
ਅਸੀਂ ਪਹਿਲਾਂ ਏਅਰਟੈਲ ਕੰਪਨੀ ਦੇ ਵਿੱਚ ਕੰਮ ਕਰਦੇ ਸੀ ਐਜ਼ ਅ ਪ੍ਰਮੋਟਰ।
ਦੋਨਾਂ ਨੇ ਕੀਤਾ?
ਹਾਂਜੀ।
ਹਾਂਜੀ, ਐਜ਼ ਅ ਪ੍ਰਮੋਟਰ ਕੰਮ ਕਰਦੇ ਸੀ।
ਅੱਛਾ।
10,000 ਸੈਲਰੀ ਸੀ, ਉਹ ਕੱਟ ਕਟਾ ਕੇ ਸਾਨੂੰ ਕਦੇ 7 ਮਿਲਦੀ ਸੀ, 8 ਮਿਲਦੀ ਸੀ।
ਅੱਛਾ, ਜਾਣੀ ਉਹਦੇ ਨਾਲ ਤੁਹਾਨੂੰ ਆਪਣਾ ਕੰਮ ਠੀਕ ਲੱਗਦਾ?
ਹਾਂਜੀ, ਆਪਣਾ ਕੰਮ ਕਰਾਂਗੇ, ਜਿੰਨਾ ਕਰ ਲਾਂਗੇ ਉਹ ਆਪਣਾ ਹੀ ਆ।
ਹੂੰ
ਜਿੰਨੀਆਂ ਪ੍ਰਮੋਸ਼ਨਾਂ ਉਹਨਾਂ ਦੀਆਂ ਕਰਦੇ ਸੀ, ਉਹਨਾਂ ਨਾਲ ਸਾਰਾ ਚਲੀ ਜਾਂਦੀ ਸੀ ਫੀਡਬੈਕ ਵਗੈਰਾ ਵੀ, ਪਰ ਸੈਲਰੀ ਘੱਟ ਦਿੰਦੀ ਸੀ।
ਹੂੰ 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 ਫਿਰ ਕੰਮ ਦੇ ਵਿੱਚ ਕਈ ਵਾਰੀ ਰੌਲੇ ਵੀ ਪੈ ਜਾਂਦੇ ਆ ਦੋ ਜਣੇ ਜਦੋਂ ਕੰਮ ਕਰਦੇ ਆ, ਕਦੇ ਐਂ ਤਾਂ ਨਹੀਂ ਹੋਇਆ ਕਿ ਵੰਡੇ ਹੋਏ ਨੇ ਕੰਮ ਜਾਂ ਆਪ ਹੀ ਬਸ ਕਰੀ ਜਾਂਦੇ ਜਿਹਦੇ ਦਿਲ ਕੀਤਾ?
ਬਸ ਜਿਹਦਾ ਦਿਲ ਕੀਤਾ, ਜਿਹੜਾ ਕੰਮ ਹੱਥ ਲੱਗ ਗਿਆ ਉਹੀ ਕਰੀ ਜਾਂਦੇ।
ਅੱਛਾ, ਕਦੇ ਵੰਡ ਨਹੀਂ ਕੀਤੀ ਕੰਮ ਦੀ?
ਨਾ ਜੀ, ਵੰਡ ਨਹੀਂ ਕੀਤੀ।
ਅੱਛਾ, ਫਿਰ ਲੋਕੀ ਆ ਜਿਹੜੇ ਜਦੋਂ ਜੂਸ ਪੀਂਦੇ ਨੇ, ਤੁਸੀਂ ਪਹਿਲਾਂ ਵੀ ਦੱਸਿਆ ਵੀ ਕੁਛ ਕੁ ਕਹਿ ਜਾਂਦੇ ਨੇ ਮਾੜਾ, ਕੁਛ ਕੁ ਚੰਗਾ ਵੀ ਕਹਿ ਜਾਂਦੇ ਨੇ, ਤਾਂ ਤੁਹਾਨੂੰ ਲੱਗਦਾ ਵੀ ਜਦੋਂ ਦੇ ਖੜੇ ਹੋ ਲੋਕਾਂ ਦੀ ਗਿਣਤੀ ਵੱਧ ਰਹੀ ਆ, ਤੁਹਾਡੇ ਵੱਲ ਨੂੰ ਆ ਰਹੇ ਨੇ ਲੋਕ ਜੂਸ ਪੀਣ?
ਹਾਂਜੀ। ਹਾਂਜੀ, ਪਹਿਲਾਂ ਤਾਂ ਸਾਨੂੰ ਸਰ ਥੋੜਾ ਸੀ, ਹੌਲੀ ਹੌਲੀ ਰਿਸਪੌਂਸ ਮਿਲਦਾ ਗਿਆ।
ਹੂੰ
ਹਾਂ ਸਰ, 20-25 ਦਿਨ ਹੋ ਗਏ ਇਸ ਤੋਂ, ਹੁਣ ਜ਼ਿਆਦਾ ਰਿਸਪੌਂਸ ਮਿਲ ਰਹੀ ਹੈ।
ਕੋਈ ਹੋਰ ਕੰਮ ਵੀ ਕੀਤੇ ਨੇ, ਮਿਹਨਤ ਕੀਤੀ ਹੈ, ਜਿਹੜੇ ਇੰਨੀ ਮਿਹਨਤ ਤੁਸੀਂ ਇਸ ਕੰਮ ਤੇ ਕਰਦੇ ਹੋ ਹਨਾ, ਇਹਦਾ ਮਤਲਬ ਕੁਛ ਥੋੜੀ ਪਹਿਲਾਂ ਵੀ ਕੀਤੀ ਹੋਣੀ ਆ ਕੰਮਾਂ ਤੇ ਮਿਹਨਤ, ਜਿਵੇਂ ਘਰਦਿਆਂ ਨਾਲ ਬਹੁਤ ਸਾਰੇ ਹੈਲਪ ਕਰਾਉਂਦੇ ਆ ਨਾ, ਉਦਾਂ ਦੇ ਵੀ?
ਹਾਂਜੀ। ਹਾਂ, ਲੇਬਰ ਦਾ ਕੰਮ ਵੀ ਕੀਤਾ ਸਰ ਅਸੀਂ।
ਅੱਛਾ।
ਹਾਂਜੀ, ਤਾਂ ਕਰਕੇ ਮਿਹਨਤ ਨੂੰ ਇੰਨਾ ਮੰਨਿਆ ਨਹੀਂ ਜਾਂਦਾ ਜੀ, ਔਖਾ ਨਹੀਂ ਲੱਗਦਾ ਜੀ।
ਅੱਛਾ, ਜਾਣੀ ਤੁਹਾਨੂੰ ਔਖਾ ਨਹੀਂ ਲੱਗਦਾ ਧੁੱਪੇ ਕੰਮ ਕਰਨਾ?
ਹਾਂਜੀ ਹਾਂਜੀ।
ਤੁਹਾਡੀ ਬੇਟੀ ਕੰਮ ਕਰ ਰਹੀ ਹੈ ਜੀ, ਅਕਸਰ ਆਪਾਂ ਦੇਖਦੇ ਹਾਂ ਕਿ ਮੁੰਡਿਆਂ ਬਾਰੇ ਕਿਹਾ ਜਾਂਦਾ ਹਨਾ, ਤੇ ਪਰ ਕੁੜੀਆਂ ਬਾਰੇ ਗੱਲ ਨਹੀਂ ਹੁੰਦੀ।
ਜੀ ਸਰ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਕਿ ਤੁਹਾਡੀ ਬੇਟੀ ਨੇ ਜ਼ਿੰਮੇਵਾਰੀ ਵੀ ਚੱਕੀ ਹੈ ਘਰ ਦੀ ਤੇ ਪੜ੍ਹਾਈ ਵੀ ਕੀਤੀ ਹੈ?
ਜੀ, ਬੇਟੀ ਬਾਰੇ ਮੈਂ ਗੱਲ ਕਰਾਂ ਨਾ, ਬੇਟੀ ਦੀ ਮੈਂ ਤਾਰੀਫ ਨਹੀਂ ਕਰ ਸਕਦਾ।
ਹੂੰ ਹੂੰ
ਬੇਟੀ ਨੇ ਇਹਦੇ ਕੋਲ ਹੋਣੀ ਨਹੀਂ, ਬੇਟੀ ਘਰ ਦੇ ਵਿੱਚ ਵੀ ਉਹਦੇ ਕੋਲ ਕੋਈ ਗੱਲਬਾਤ ਵੀ ਚੱਲਦੀ ਸੀ ਨਾ, ਬੇਟਿਆਂ ਨਾਲੋਂ ਬੇਟੀ ਅੱਗੇ ਹੋ ਕੇ ਕੰਮ ਕਰਦੀ ਸੀਗੀ।
ਹੂੰ ਹੂੰ ਜਾਣੀ ਉਹ ਮੈਥ ਜੀ ਤੋੜਤੀ ਜਿਹੜੇ ਕਹਿੰਦੇ ਸੀ ਮੁੰਡੇ ਸਾਰਾ ਕੁਝ ਨੇ, ਕੁੜੀ ਨੇ ਆਪ ਕਰਕੇ ਦਿਖਾਇਆ।
ਮੁੰਡੇ ਸਾਰਾ ਕੁਝ ਕਰਦੇ ਆ, ਆਪ ਆਪ ਕਰਕੇ ਦਿਖਾਇਆ।
ਹੂੰ ਹੂੰ
ਹਰ ਇੱਕ ਘਰ ਦੀ ਜ਼ਿੰਮੇਵਾਰੀ ਜੋ ਕੁੜੀ ਨੇ ਅਜੇ ਹੁਣ ਤੱਕ ਵੀ ਲੈਣ ਦੇਣ ਵੀ ਕਰਨਾ ਸਾਰਾ ਕੁੜੀ ਦੇ।
ਹੂੰ ਅੱਛਾ।
ਹਾਂਜੀ, ਜੇ ਠੀਕ ਆ, ਘਰ ਦੀਆਂ ਪ੍ਰੋਬਲਮਾਂ ਸੌ ਇੱਧਰ ਉੱਧਰ ਚੱਲਦੀਆਂ ਰਹਿੰਦੀਆਂ, ਕੋਈ ਲੈਣ ਦੇਣ ਦੀਆਂ, ਕੁੜੀ ਨੇ ਆਪ ਹੀ ਅਰੇਂਜਮੈਂਟ ਕਰ ਲੈਣਾ।
ਤੁਹਾਡਾ ਜ਼ਿੰਦਗੀ ਦਾ ਕਿਹੋ ਜਿਹਾ ਰਿਹਾ ਜੀ ਮਿਹਨਤ? ਤੁਸੀਂ ਵੀ ਜ਼ਿੰਦਗੀ ਦੇ ਬਹੁਤ ਸਾਲ ਹਨਾ ਕੰਮ ਕੀਤਾ, ਅੱਜ ਤੁਹਾਡੇ ਬੇਟੇ ਵੀ, ਚਲੋ ਬੇਟੀ ਵੀ, ਦੋਨੇ ਹੀ ਕੰਮ ਕਰ ਰਹੇ। ਤੁਹਾਡਾ ਕਿਹੋ ਜਿਹਾ ਸਟਰਗਲ ਰਿਹਾ ਲਾਈਫ ਦਾ?
ਮੇਰਾ ਸਟਰਗਲ ਤਾਂ ਬਹੁਤ ਬਹੁਤ ਸਟਰਗਲ ਬਹੁਤ ਰਿਹਾ ਜੀ। ਸ਼ੁਰੂ ਦੇ ਵਿੱਚ ਮੈਂ ਮੈਟ੍ਰਿਕ ਪਾਸ ਕਰਕੇ ਬਾਅਦ ਵਿੱਚ ਜੋਬ ਲੇਬਰ ਹੀ ਚੱਲਦੀ ਸੀ ਉਸ ਟਾਈਮ ਦੇ ਵਿੱਚ, ਨੌਕਰੀ ਤੋਂ ਮੈਂ ਬਹੁਤ ਟਰਾਈ ਕੀਤੀ ਪਰ ਨਹੀਂ ਮਿਲੀ। ਲੇਬਰ ਸਟਾਰਟ ਕੀਤੀ, ਲੇਬਰ ਤੋਂ ਬਾਅਦ ਮੰਡੀ ਦੇ ਵਿੱਚ ਪੱਲੇਦਾਰੀ ਵੀ ਕੀਤੀ ਹੈ। ਉਸ ਤੋਂ ਬਾਅਦ ਮੁੜ ਕੇ ਦੁਕਾਨ ਦੁਕਾਨ ਕਰਕੇ ਦੇਖੀ, ਦੁਕਾਨ ਦੇ ਵਿੱਚ ਕਾਮਯਾਬੀ ਨਹੀਂ ਮਿਲੀ।
ਫਿਰ ਵਿਦੇਸ਼ ਵੀ ਚਲੇ ਗਏ?
ਵਿਦੇਸ਼ ਚਲੇ ਗਏ। ਵਿਦੇਸ਼ ਤੋਂ ਬਾਅਦ ਇੱਥੇ ਵਾਪਸ ਆ ਕੇ ਹੁਣ ਵਾਪਸ ਆਏ ਸੀਗੇ ਜੀ। ਉਹਨੇ ਠੀਕ ਹੈ, ਜੋ ਵੀ ਵਿਦੇਸ਼ ਤੋਂ ਖੱਟਿਆ, ਬਹੁਤ ਸੋਹਣਾ ਖੱਟਿਆ। ਕੰਮ ਤਾਂ ਮੈਂ ਸ਼ੁਰੂ ਕੀਤਾ ਸੀਗਾ ਜੀ।
ਹੂੰ ਹੂੰ ਹੂੰ
ਮੈਂ ਬਿਮਾਰ ਹੋਣ ਕਾਰਨ ਮੁੜ ਕੇ ਹਾਲਾਤ ਇੱਧਰ ਬਣ ਗਏ ਸੀਗੇ ਕਿ ਵੀ ਬੇਟੀ, ਮੁੜ ਕੇ ਬੇਟੀ ਨੂੰ ਜਾਣਾ ਪਿਆ। ਹਾਂਜੀ, ਬੇਟੀ ਕਹਿੰਦੀ ਕੋਈ ਗੱਲ ਨਹੀਂ ਡੈਡੀ ਵੀ ਮੈਂ ਚੱਲਦੀ ਹਾਂ।
ਤੁਹਾਨੂੰ ਕਦੇ ਐਂ ਤਾਂ ਨਹੀਂ ਲੱਗਿਆ ਵੀ ਨਹੀਂ ਭੇਜਣਾ ਬੇਟੀ ਨੂੰ, ਕਿਉਂ?
ਨਹੀਂ ਜੀ।
ਕਾਹਨੂੰ?
ਮੈਂ ਇਸ ਤਰ੍ਹਾਂ ਕਰਕੇ ਕਿਤੇ ਰੋਕਿਆ ਨਹੀਂ ਸੀਗਾ। ਮੈਨੂੰ ਆਪਣੀ ਬੇਟੀ ਤੇ ਪਹਿਲੇ ਮਾਣ ਸੀਗਾ ਤੇ ਮੇਰੀ ਬੇਟੀ ਨੇ ਮੇਰਾ ਮਾਣ ਹੋਰ ਵੀ ਵਧਾਇਆ।
ਜ਼ਿੰਦਗੀ ਵਧੀਆ ਹੀ ਬਣਾਉਣੀ ਸਰ, ਪਹਿਲਾਂ ਆਪਣੇ ਬਿਜ਼ਨਸ ਨੂੰ ਆਪਾਂ ਕਰਨਾ ਹੈ, ਫੇਰ ਹੀ ਮੈਰਿਜ ਬਾਰੇ ਸੋਚਾਂਗੇ ਜੀ। ਹਾਂਜੀ।
ਪਹਿਲਾਂ ਸਾਰਾ ਬਿਜ਼ਨਸ ਸੈੱਟ ਕਰੋਗੇ ਨਾ?
ਹਾਂਜੀ ਸਰ।
ਠੀਕ ਹੈ। ਤਾਂ ਇਹ ਕਹਾਣੀਆਂ ਦੋ ਦੋਸਤਾਂ ਦੀ, ਭੈਣਾਂ ਦੀ, ਜਿਹੜੇ ਆਪਸ ਦੇ ਵਿੱਚ ਇੰਨੀ ਜ਼ਿਆਦਾ ਉਹਨਾਂ ਦੀ ਦੋਸਤੀ ਹੋ ਗਈ ਕਿ ਉਹਨਾਂ ਨੇ ਇੱਕ ਦੂਜੇ ਨੂੰ ਭੈਣ ਮੰਨ ਲਿਆ ਤੇ ਨਾਲ ਨਾਲ ਹੀ ਉਹਨਾਂ ਨੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੂੰ ਵੀ ਮੋਢਿਆਂ ਤੇ ਚੱਕ ਲਿਆ। ਭਾਵੇਂ ਕਿ ਬਹੁਤ ਸਾਰੀ ਮਿਹਨਤ ਕਰਨੀ ਪੈਂਦੀ ਆ, ਪਰ ਉਹ ਮਿਹਨਤ ਕਰਕੇ ਖੁਸ਼ ਨੇ ਮਨਦੀਪ ਤੇ ਅਮਨਜੋਤ। ਤਾਂ ਇਹਨਾਂ ਨੇ ਲੋਕੇਸ਼ਨ ਤੁਹਾਨੂੰ ਦੱਸੀ ਆ, ਮੋਗਾ ਦੇ ਵਿੱਚ ਕੱਚਾ ਦੁਸਾਂਝ ਰੋਡ। ਮੈਂ ਕਹਿੰਦਾ ਜ਼ਰੂਰ ਜਦੋਂ ਵੀ ਲੰਘਦੇ ਕਰਦੇ ਹੋ, ਭਾਵੇਂ ਸਪੈਸ਼ਲ ਜਾਓ, ਇਹਨਾਂ ਕੋਲ ਇੱਕ ਵਾਰੀ ਜ਼ਰੂਰ ਜਾਓ। ਜੁੜੇ ਰਹੋ ਦੁਨੀਆ ਦੇ ਨਾਲ।